ਦੇਰ ਰਾਤ ਨਵਾਂਸ਼ਹਿਰ 'ਚ ਹੋ ਗਿਆ ਗੈਂਗਸਟਰਾਂ ਤੇ ਪੁਲਿਸ ਦਾ ਮੁਕਾਬਲਾ। ਮਸ਼ਹੂਰ ਵਪਾਰੀ ਦੀ ਦੁਕਾਨ ਤੇ ਗੋਲੀਆਂ ਚਲਾ ਕੇ ਨਿਕਲੇ ਸਨ। ਇੱਕ ਦੋਸ਼ੀ ਦੀ ਲੱਤ 'ਚ ਗੋਲੀ ਲੱਗੀ ਤੇ ਦੂਸਰਾ ਫਰਾਰ। ਬੀਤੀ ਦੇਰ ਰਾਤ ਨਵਾਂਸ਼ਹਿਰ ਪੁਲਿਸ ਨੇ ਗੈਂਗਸਟਰਾਂ ਦੇ ਖਿਲਾਫ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ। ਸ਼ਹਿਰ ਦੇ ਇੱਕ ਨਾਮੀ ਵਪਾਰੀ ਤੇ ਫਿਰੌਤੀ ਮੰਗਣ ਆਏ ਗੈਂਗਸਟਰਾਂ ਨਾਲ ਪੁਲਿਸ ਦੀ ਸਿੱਧੀ ਮੁੱਠਭੇੜ ਹੋਈ, ਜਿਸ ਵਿੱਚ ਇੱਕ ਦੋਸ਼ੀ ਪੁਲਿਸ ਦੀ ਗੋਲੀ ਦਾ ਸ਼ਿਕਾਰ ਹੋਇਆ ਤੇ ਦੂਸਰਾ ਫਰਾਰ ਹੋਣ 'ਚ ਕਾਮਯਾਬ ਹੋ ਗਿਆ। ਨਵਾਂਸ਼ਹਿਰ ਵਿੱਚ ਉਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦੋਂ ਬੰਗਾ ਰੋਡ ਤੇ ਪੁਲਿਸ ਅਤੇ ਗੈਂਗਸਟਰਾਂ ਵਿਚਾਲੇ ਗੋਲੀਆਂ ਚੱਲਣੀਆਂ ਸ਼ੁਰੂ ਹੋ ਗਈਆਂ। ਜਾਣਕਾਰੀ ਮੁਤਾਬਕ ਇੱਕ ਮਸ਼ਹੂਰ ਵਪਾਰੀ ਨੂੰ ਗੈਂਗਸਟਰਾਂ ਵੱਲੋਂ ਲਗਾਤਾਰ ਧਮਕੀਆਂ ਮਿਲ ਰਹੀਆਂ ਸਨ, ਪਰ ਪੁਲਿਸ ਪਹਿਲਾਂ ਹੀ ਮੁਸਤੈਦ ਸੀ। ਜਿਵੇਂ ਹੀ ਦੋ ਨੌਜਵਾਨ ਮੋਟਰਸਾਈਕਲ ਤੇ ਆਏ ਅਤੇ ਵਪਾਰੀ ਦੀ ਦੁਕਾਨ ਤੇ ਫਾਇਰਿੰਗ ਕੀਤੀ, ਪੁਲਿਸ ਨੇ ਉਹਨਾਂ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਬੰਗਾ ਰੋਡ ਤੇ ਪੈਟਰੋਲ ਪੰਪ ਦੇ ਕੋਲ ਪੁਲਿਸ ਨੇ ਦੋਸ਼ੀਆਂ ਦੇ ਮੋਟਰਸਾਈਕਲ ਨੂੰ ਟੱਕਰ ਮਾਰੀ। ਮੋਟਰਸਾਈਕਲ ਡਿੱਗਦੇ ਹੀ ਦੋਸ਼ੀਆਂ ਨੇ ਪੁਲਿਸ ਤੇ ਫਾਇਰਿੰਗ ਕਰ ਦਿੱਤੀ। ਜਵਾਬੀ ਕਾਰਵਾਈ ਵਿੱਚ ਇੱਕ ਦੋਸ਼ੀ ਦੀ ਲੱਤ ਵਿੱਚ ਗੋਲੀ ਲੱਗੀ, ਜਿਸ ਨੂੰ ਕਾਬੂ ਕਰ ਲਿਆ ਗਿਆ, ਜਦਕਿ ਦੂਜਾ ਦੋਸ਼ੀ ਮੌਕੇ ਦਾ ਫਾਇਦਾ ਚੁੱਕ ਕੇ ਫਰਾਰ ਹੋ ਗਿਆ। ਪੁਲਿਸ ਨੇ ਮੌਕੇ ਤੇ ਦੋ ਪਿਸਤੌਲ ਵੀ ਬਰਾਮਦ ਕੀਤੇ ਹਨ। ਐਸਐਸਪੀ ਤੁਸ਼ਾਰ ਗੁਪਤਾ ਨੇ ਦੱਸਿਆ ਕਿ ਪੁਲਿਸ ਨੂੰ ਫਿਰੌਤੀ ਦੀ ਸ਼ਿਕਾਇਤ ਮਿਲੀ ਸੀ, ਜਿਸ ਤੇ ਪੁਲਿਸ ਦੀ ਟੀਮ ਪਹਿਲਾਂ ਹੀ ਜਾਲ ਵਿਛਾ ਕੇ ਬੈਠੀ ਸੀ। ਮੁਕਾਬਲੇ ਦੌਰਾਨ ਇੱਕ ਦੋਸ਼ੀ ਜ਼ਖਮੀ ਹੋ ਗਿਆ। ਦੂਜੇ ਦੋਸ਼ੀ ਦੀ ਭਾਲ ਲਈ ਨਾਕਾਬੰਦੀ ਕੀਤੀ ਗਈ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਨਵਾਂਸ਼ਹਿਰ ਤੋਂ ਹਰਵਿੰਦਰ ਸਿੰਘ ਨਾਲ ਮਨਦੀਪ ਦੁੱਗਲ ਦੀ ਵਿਸ਼ੇਸ਼ ਰਿਪੋਰਟ।
ਇਹ ਇੱਕ ਸ਼ਹਿਰ ਦੇ ਵਪਾਰੀ ਹੈਗੇ ਆ, ਜਿਨ੍ਹਾਂ ਨੂੰ ਇੱਕ ਬੰਦਾ ਐਕਸਟੋਰਸ਼ਨ ਕਾਲਸ ਦੇ ਰਿਹਾ ਸੀ। ਉਸ ਚੀਜ਼ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਇਹਨਾਂ ਨੂੰ ਗਨਮੈਨ ਵੀ ਦਿੱਤਾ ਸੀ ਤੇ ਸਾਨੂੰ ਐਕਸਪੈਕਟਡ ਸੀਗਾ, ਕੱਲ ਲੁਧਿਆਣੇ ਦੇ ਵਿੱਚ ਇੱਕ ਵਾਰਦਾਤ ਹੋ ਕਰ ਹਟੀ ਸੀ, ਜਿਹਦੇ ਵਿੱਚ ਇਸੀ ਬੰਦੇ ਦੇ ਜੋ ਗੁਰਗੇ ਸੀਗੇ, ਇਹਨਾਂ ਨੇ ਆ ਕੇ ਗੋਲੀ ਚਲਾਈ ਸੀ ਇੱਕ ਔਰ ਟਾਰਗੇਟ ਤੇ। ਤੇ ਅਸੀਂ ਐਕਸਪੈਕਟ ਕਰ ਰਹੇ ਸੀ ਕਿ ਇਹਨਾਂ ਨੇ ਸਾਡੇ ਇੱਥੇ ਵੀ ਵਾਰਦਾਤ ਕਰਨੀ ਹੈ। ਉਹਦੇ ਅਕੋਰਡਿੰਗਲੀ ਅਸੀਂ ਟੀਮਾਂ ਬਣਾ ਕੇ ਪਹਿਲੇ ਰੈਡੀ ਬੈਠੇ ਸੀ ਤੇ ਸਾਨੂੰ ਐਕਸਪੈਕਟਡ ਨਹੀਂ ਸੀ ਕਿ ਇੰਨਾ ਛੇਤੀ ਇਹ ਕੰਮ ਹੋਣਾ। ਬਟ ਸਾਡੀ ਟੀਮਸ ਜੋ ਸੀਗੀਆਂ, ਦੋ ਟੀਮਸ, ਇਹਨਾਂ ਨੇ ਬੜਾ ਚੰਗਾ ਕੰਮ ਕੀਤਾ। ਜਿਵੇਂ ਹੀ ਮੁੰਡੇ ਇਹ ਆਏ ਫਾਇਰਿੰਗ ਕਰਨ ਦੇ ਲਈ, ਉਹਨਾਂ ਨੇ ਇਮੀਡੀਏਟਲੀ ਉਹਨਾਂ ਨੂੰ ਕਨਫਰੰਟ ਕੀਤਾ। ਉਸ ਤੋਂ ਬਾਅਦ ਇੱਕ ਚੇਜ਼ ਐਨਸੂ ਹੋਈ, ਜਿਹਦੇ ਵਿੱਚ ਇਹ ਸਾਡੀ ਪੁਲਿਸ ਪਾਰਟੀ ਤੇ ਗੋਲੀਆਂ ਚਲਾਉਂਦੇ ਹੋਏ ਭੱਜਣ ਦੀ ਇਹਨਾਂ ਨੇ ਕੋਸ਼ਿਸ਼ ਕੀਤੀ। ਇਹ ਦੋ ਮੁੰਡੇ ਸੀਗੇ ਤਰਨ ਤਾਰਨ ਦੇ, ਉਹਨਾਂ ਦੇ ਵਿੱਚੋਂ ਇੱਕ ਮੁੰਡੇ ਤੇ ਦੋ ਗੋਲੀਆਂ ਉਹਦੇ ਲੱਗੀ ਹੈ ਡਿਊਰਿੰਗ ਕ੍ਰਾਸ ਫਾਇਰ ਤੇ ਦੂਜਾ ਮੁੰਡਾ ਜੋ ਹੈਗਾ ਹਲੇ ਫਰਾਰ ਹੈਗਾ। ਸਾਡੀ ਜੋ ਟੀਮਾਂ ਹੈਗੀਆਂ, they are scoping the whole Nawanshahr ਕਿ ਅਸੀਂ ਦੂਜਾ ਮੁੰਡਾ ਵੀ ਛੇਤੀ ਫੜ ਲਈਏ। ਇਸ ਚੀਜ਼ ਦੇ ਨਾਲ ਮੈਂ ਇੱਕ ਬੜਾ ਸਾਫ਼ ਮੈਸੇਜ ਦੇਣਾ ਚਾਹੁੰਦਾ ਸਾਰੇ ਗੈਂਗਸਟਰਸ ਨੂੰ ਜੋ ਐਕਸਟੋਰਸ਼ਨ ਕਾਲ ਸਾਡੇ ਏਰੀਆ ਵਿੱਚ ਕਰਦੇ ਹੈ ਕਿ ਤੁਸੀਂ ਬਦਮਾਸ਼ੀਆਂ ਕਰਨ ਤੋਂ ਪਿੱਛੇ ਹੋ ਜਾਓ। ਤੁਸੀਂ ਬੰਦੇ ਭੇਜੋਗੇ, ਅਸੀਂ ਤੁਹਾਡੇ ਬੰਦੇ ਨਾਲ ਦੇ ਨਾਲ ਹੀ ਫੜ ਲਿਆਂਗੇ। ਇਹ ਵੀ ਨਹੀਂ ਹੈਗਾ ਕਿ ਇਹ ਵਾਰਦਾਤ ਹੋਈ ਹੈ ਤੇ ਉਸ ਤੋਂ ਬਾਅਦ ਅਸੀਂ ਟਰੇਸ ਕੀਤਾ। ਅਸੀਂ ਪਹਿਲੇ ਹੀ ਐਕਸਪੈਕਟ ਕੀਤਾ ਸੀ ਕਿ ਹੋਣੀ ਹੈ, ਅਸੀਂ ਉਹਦੇ ਹਿਸਾਬ ਨਾਲ ਤਿਆਰੀ ਕੀਤੀ ਸੀ ਤੇ ਉਸੇ ਪਲੈਨਿੰਗ ਦੇ ਨਾਲ ਅਸੀਂ ਜੋ ਹੈਗੇ ਬੰਦੇ ਨੂੰ ਟੇਕ ਡਾਊਨ ਵੀ ਕੀਤਾ ਹੈ ਤੇ ਇਹਨਾਂ ਨੂੰ ਕੈਪਚਰ ਵੀ ਕੀਤਾ ਹੈ, ਤੇ ਬਾਕੀ ਜੋ ਹੋਰ ਬਦਮਾਸ਼ੀ ਕਰਦੇ ਉਹਨਾਂ ਦੇ ਨਾਲ ਵੀ ਇਹੀ ਹੋਊਗਾ।
ਸਰ, ਇਹਨੇ ਗੋਲੀ ਚਲਾ ਦਿੱਤੀ ਸੀ ਜਾਂ ਚਲਾਉਣੀ ਸੀ?
ਇਹਨਾਂ ਨੇ ਚਲਾ ਦਿੱਤੀ ਸੀ ਗੋਲੀ ਚਲਾ। ਸਾਡੀ ਟੀਮਸ ਬੜੀ ਐਕਟਿਵ ਸੀਗੀ, ਉਹਨਾਂ ਨੇ ਇਮੀਡੀਏਟਲੀ ਪਤਾ ਲੱਗਦੇ ਹੀ ਇਹਨਾਂ ਦਾ ਪਿੱਛਾ ਕੀਤਾ। ਕਰਨ ਤੋਂ ਬਾਅਦ ਇਹਨਾਂ ਦੀ ਮੋਟਰਸਾਈਕਲ ਮੇਨ ਰੋਡ ਤੇ ਡਿੱਗ ਗਈ ਤੇ ਇਹ ਇੱਥੇ ਗੋਲੀਆਂ ਮਾਰਦੇ ਹੋਏ ਭੱਜਦੇ ਹੋਏ ਇੱਥੇ ਤੱਕ ਪਹੁੰਚੇ। ਸਾਡੀ ਟੀਮ ਇਹਨਾਂ ਦਾ ਪਿੱਛਾ ਕਰ ਰਹੀ ਸੀ।
ਕੋਈ ਮੁਲਾਜ਼ਮ ਇੰਜਰਡ ਤਾਂ ਨਹੀਂ ਹੋਇਆ ਜੀ?
ਹਾਲੇ ਕੋਈ ਮੁਲਾਜ਼ਮ ਇੰਜਰਡ ਨਹੀਂ ਹੈਗਾ। ਇੱਕ ਸਾਡੇ ਕਾਬੂ 'ਚ ਹੈਗਾ ਹੀ ਹੈ, ਦੂਜਾ ਅਸੀਂ ਛੇਤੀ ਕਾਬੂ ਕਰ
ਕਿੰਨੀ ਕਿੰਨੇ ਕੁ ਗੋਲੀਆਂ ਚਲਾਉਣ ਦੀ ਕੋਸ਼ਿਸ਼ ਕੀਤੀ?
ਚਾਰ ਪੰਜ ਗੋਲੀਆਂ ਚੱਲੀਆਂ ਜੀ ਇਹਨਾਂ ਦੇ ਵੱਲੋਂ। ਦੋ ਪਿਸਟਲ ਸਾਨੂੰ ਬਰਾਮਦ ਹੋ ਗਏ ਹੈ। ਇੱਕ ਇਹਦੇ ਕੋਲ ਸੀ, ਇੱਕ ਇਹਦਾ ਉੱਥੇ ਮੁੱਠਭੇੜ ਦੇ ਵਿੱਚ ਉੱਥੇ ਹੀ ਗਿਰ ਗਿਆ ਸੀ। ਦੂਜਾ ਜੋ ਹੈਗਾ ਇੱਥੇ ਅਸੀਂ ਇਹਦੇ ਕੋਲੋਂ ਬਰਾਮਦ ਕਰ
ਜਿਹੜਾ ਘਾਇਲ, ਨਾਮ ਸਰ ਕੀ ਹੈ ਇਸਦਾ?
ਇੱਕ ਗੁਰਬੇਜ ਹੈਗਾ, ਇੱਕ ਗੁਰਜੰਟ ਹੈਗਾ, ਤੇ ਉਹਨਾਂ ਚੋਂ ਸਾਡੇ ਕੋਲ ਇੱਕ ਮੁੰਡਾ ਕਾਬੂ ਆ ਗਿਆ, ਦੂਜਾ ਸੀ ਉਹਦੇ ਵਿੱਚ।
ਸਰ, ਇਹ ਕਿਹੜੇ ਏਰੀਆ ਦਾ ਜੀ?
ਇਹ ਤਰਨ ਤਾਰਨ ਦੇ ਹੈਗੇ ਦੋਨੋਂ ਕਿਤੋਂ।
ਸਰ, ਇਹਦੇ ਤੇ ਪਹਿਲਾਂ ਕੋਈ ਮਾਮਲਾ ਜਾਂ
ਇਹਦੇ ਤੇ ਚਾਰ ਮੁਕੱਦਮੇ ਦਰਜ ਹੈ, ਜੋ ਹਲੇ ਸਾਨੂੰ ਪ੍ਰੀਲਿਮਿਨਰੀ ਪਤਾ ਚੱਲਿਆ ਸਾਡੇ ਪਾਇਸ ਆਈਡੀ ਤੋਂ ਚੈੱਕ ਕਰਕੇ, ਤੇ ਚਾਰ ਮੁਕੱਦਮੇ ਵੀ ਕੋਈ ਅਟੈਂਪਟ ਟੂ ਮਰਡਰ ਦੇ ਤੇ ਬਾਕੀ ਸਾਰੇ ਹੀਨੀਅਸ ਕ੍ਰਾਈਮਸ ਦੇ।
ਸਰ, ਨਵਾਂ ਸ਼ਹਿਰ ਵਾਸਤੇ
ਕਿੰਨੀਆਂ ਗੋਲੀਆਂ ਲੱਗੀਆਂ ਜੀ ਇਹਦੇ?
ਇਹਦੇ ਦੋ ਗੋਲੀਆਂ ਲੱਗੀਆਂ ਹਲੇ, ਤੇ ਜੋ ਹੈਗਾ ਇਹਨੂੰ ਹਸਪਤਾਲ ਲੈ ਕਰ ਜਾ ਰਹੀ ਹੈ ਸਾਡੀ ਟੀਮ ਤੇ ਇਹਨੂੰ ਜੋ ਮੈਡੀਕਲ ਟ੍ਰੀਟਮੈਂਟ ਦਿੱਤੀ
ਸਰ, ਇਹ ਗੋਲੀਆਂ ਉਹਨਾਂ ਦੀ ਸ਼ਾਪ ਤੇ ਚਲਾ ਰਹੇ ਸੀ ਜਾਂ ਉਹਨਾਂ ਦੇ ਘਰੇ?
ਉਹਨਾਂ ਦੀ ਸ਼ਾਪ ਤੇ ਚਲਾਉਣ ਲਈ ਆਏ ਸੀ। ਉਹਨੂੰ ਬੇਸਿਕਲੀ ਮੈਸੇਜ ਦੇ ਕੇ ਡਰਾਉਣ ਲਈ ਕਿ ਅਸੀਂ ਜੋ ਹੈ ਕਿ ਤੁਸੀਂ ਪੈਸੇ ਨਹੀਂ ਦਿਓਗੇ ਤੇ ਅਸੀਂ ਜੋ ਹੈ ਗੋਲੀ ਚਲਾਵਾਂਗੇ, ਤੇ ਸਾਡਾ ਬੜਾ ਕਲੀਅਰ, ਤੁਸੀਂ ਗੋਲੀ ਚਲਾਣੇ ਆਓਗੇ, ਤੁਹਾਡੇ ਵੀ ਗੋਲੀ ਵੱਜੂਗੀ।
ਕੌਣ ਹੈ ਬੰਦਾ ਸਰ?
ਬੰਦੇ ਜੋ ਹੈਗੇ ਜੀ ਵਨ ਆਫ the ਹੈਗੇ ਆ ਜੀ, ਸ਼ਹਿਰ ਦੇ ਵਪਾਰੀ ਹੈਗੇ, we will not take their name, ਤੇ ਉਹਨਾਂ ਨੂੰ ਥ੍ਰੈਟ ਦੇ ਰਹੇ ਸੀ, ਉਹਨਾਂ ਨੂੰ ਐਕਸਟੋਰਸ਼ਨ ਕਾਲ ਦੇ ਰਹੇ ਸੀ।
ਜਿਹਦੇ ਘਰ ਤੇ- ਜਿਹਦੇ ਦੁਕਾਨ ਗੋਲੀ ਚਲਾਉਣਾ ਸੀ?
ਸਰ, ਸ਼ਾਪ ਬੰਦ ਸੀ ਕਿ ਖੁੱਲੀ ਸੀ?
ਸ਼ਾਪ ਬੰਦ ਸੀਗੀ। ਇਹਨਾਂ ਦਾ ਐਮਓ ਇਹੀ ਸੀਗਾ ਕਿ ਬੰਦ ਸ਼ਾਪ ਤੇ ਚਾਰ ਪੰਜ ਗੋਲੀਆਂ ਚਲਾ ਕੇ ਜਾਓ ਤਾਂ ਕਿ ਇੱਕ ਦਹਿਸ਼ਤ ਦਾ ਮਾਹੌਲ ਸ਼ਹਿਰ ਦੇ ਵਿੱਚ ਹੋ ਸਕੇ, ਤੇ ਸਾਡਾ ਕੰਮ ਸੀਗਾ ਉਹਨੂੰ ਪ੍ਰੀਵੈਂਟ ਕਰਨ ਦਾ। ਸਾਡੀ ਟੀਮਾਂ ਨੇ ਬੜੇ ਇਫੈਕਟਿਵਲੀ ਉਸ ਕੰਮ ਨੂੰ ਜੋ ਹੈ ਅੰਜਾਮ ਦਿੱਤਾ ਹੈ, ਤੇ ਅੱਗੇ ਵੀ ਜੋ ਹੈਗਾ ਕੋਈ ਔਰ ਕੋਸ਼ਿਸ਼ ਕਰਦਾ, ਉਹਦੇ ਨਾਲ ਵੀ ਇਹੀ ਕੀਤਾ।
ਜਿਹੜੇ ਬਾਈਕ ਚੋਰੀ ਕੇ ਸਰ ਕਿਸ?
ਹਾਲੇ ਕਲੀਅਰ ਕਰ ਦਈਏ, ਹਲੇ ਤਾਂ ਬਸ ਮੌਕੇ ਤੇ ਸਾਰੇ ਪਹੁੰਚੇ, ਹਲੇ ਕਾਰਵਾਈ ਸ਼ੁਰੂ ਹੋਈ ਹੈ ਤੇ ਹੁਣ ਪਰਚਾ ਦਰਜ ਕੀਤਾ ਜਾਊਗਾ ਤੇ ਇਹਦੀ ਅਰੈਸਟ ਹੋਊਗੀ ਤੇ ਦੂਜੇ ਨੂੰ ਅਸੀਂ ਉਹਦੇ ਮਗਰ ਲੱਗੇ, ਉਹ ਵੀ ਛੇਤੀ ਰਾਉਂਡ।
ਸਰ, ਇੱਕ ਚੀਜ਼ ਦੇਖੀ ਗਈ ਹੈ ਕਿ ਜਿਹੜੇ ਬਿਨਾਂ ਨੰਬਰੀ ਮੋਟਰਸਾਈਕਲ ਹੈ, ਜ਼ਿਆਦਾਤਰ ਉਹਨਾਂ ਤੇ ਹੀ ਵਾਰਦਾਤਾਂ ਕੀਤੀਆਂ ਜਾ ਰਹੀਆਂ। ਪੁਲਿਸ ਇਸ ਚੀਜ਼ ਲਈ ਅਵੇਅਰਨੈਸ ਵੀ ਲਿਆ ਰਹੀ ਹੈ ਤੇ ਮਾੜੇ ਅਨਸਰਾਂ ਨੂੰ ਫੜ ਵੀ ਰਹੀ ਹੈ।
ਹੈਗੀ ਹੈ ਜੀ, ਤੇ ਅਸੀਂ ਕੈਂਪੇਨ ਵੀ ਸਟਾਰਟ ਕੀਤਾ ਹੈ, ਵਿਦਆਊਟ ਨੰਬਰ ਪਲੇਟ ਵਾਲੀ ਮੋਟਰਸਾਈਕਲ ਅਸੀਂ ਚਲਾਨ ਵੀ ਕਰ ਰਹੇ। ਬਟ ਐਨੀਵੇਜ਼, ਹੁਣ ਇਸ ਟਾਈਮ ਮੁੱਦੇ ਦੀ ਗੱਲ ਕਰੀ, ਜੋ ਐਕਸਟੋਰਸ਼ਨ ਗੈਂਗਸ ਹੈਗੀਆਂ, ਇਹਨੂੰ ਅਸੀਂ ਆਪਣੇ ਏਰੀਆ ਦੇ ਵਿੱਚ ਆਪਰੇਟ ਨਹੀਂ ਕਰਾਂਗੇ।